ਅਕਚੁਅਲੀ ਅੱਗ ਲੱਗੀ ਹੈ ਜਿਹੜਾ ਲੱਗੇ ਨਾਰਸ ਤੇ ਹੈ ਉਹਨਾਂ ਨੇ ਅੱਗ ਲਾ ਦਿੱਤੀ ਤੇ ਇਹਨਾਂ ਨੇ ਕ੍ਰੇਟਾ ਨੇ ਅੱਗ ਫੜ ਲਈ ਜਿਹੜੇ ਕਿ ਕਾਫੀ ਜਿਆਦਾ ਅੱਗ ਲੱਗੀ ਗ੍ਰਾਉਂਡ ਉਨੂੰ ਕ੍ਰੇਟਾ ਦੇ ਕਵਰੇਜ ਤੇ ਅੰਦਰ ਵੀ ਤੁਹਾਡੇ ਸਾਹਮਣੇ ਚੱਕਿਆਂ ਨੂੰ ਵੀ ਆਪਾਂ ਪਾਣੀ ਪੁਣੀ ਲਾ ਰਹੇ ਆ ਜੀ ਨਵੀਂ ਨਾ ਨਾ ਬਾਅਦ ਚ ਪਤਾ ਲੱਗੇਗਾ ਹੁਣ ਕੰਮ ਕੰਡੋ ਬਾਅਦ ਕਿ ਨਾ ਆਇਆ ਇੱਥੇ ਦੇ ਘੱਟੋ ਘਾਟ ਆਪਣੇ 14000 ਦੇ ਰੇਟ ਤੇ ਆ ਮਾ ਮੈਂ ਇੱਕ ਗਰਦਾਸਪੁਰ ਦਾ ਮੰਡੀ ਆੜਾ ਦਾ ਕੰਮ ਕਰਦੇ ਆ ਮੰਡੀ ਜਾ ਰਹੀ ਤੇ ਦੇਖਿਆ ਦੂਰ ਧੂਆ ਨਿਕਲਦਾ ਪਿਆ ਸੀ ਤੇ ਦੇਖਣ ਆ ਗਏ ਤੇ ਅੱਗ ਲੱਗੀ ਦੀ ਇਗਜ਼ਾਮਾਂ ਦੇ ਲਗਨ ਗਦਾਮਾਂ ਦਾ ਬਚਾਵਾ ਅੰਦਰ ਬਾਹਰ ਜਿਹੜਾ ਕੁਆੜ ਕੁੜ ਪਿਆਦਾ ਹੈਗਾ ਉਹਦੀ ਉੱਤੇ ਅੱਗ ਲੱਗੀ ਆ ਅੰਦਰ ਬਚਾ ਹੋ ਗਿਆ ਅੱਗ ਕਿੱਦਾਂ ਲੱਗੀ ਆ ਇਹ ਦੇਖ ਕੇ ਆਪਕ ਨੂੰ ਪਤਾ ਲੱਗੇਗਾ ਜਿਸ ਤਰ੍ਹਾਂ ਮੌਕੇ ਤੇ ਫਰ ਬਗੜਦੀਆਂ ਗੱਡੀਆਂ ਆਪਣੇ ਟਾਈਮ ਨਾਲ ਆ ਕੇ ਅੱਗ ਭਜਾਉਂਦੀਆਂ ਨੇ ਕਹਿੰਦੇ ਦੋ ਪਹਿਲਾਂ ਆ ਗਏ ਸਾਡੇ ਹੁੰਦੇ ਤੇ ਇੱਕ ਵਾਈ ਦੋ ਪਹਿਲਾਂ ਹੋ ਗੀਆਂ ਨੱਥੇ ਤੇ ਗਦਾਮਾਂ ਦੇ ਆਲੇ ਦੋਲੇ ਹੀ ਹੈ ਸਾਰੀ ਆਂ ਅੰਦਰ ਬਚਾਵ ਆ ਬਾਹਰ ਬਾਰੀ ਹੈ ਸਾਰੀ ਸਾਢੇ 11 ਵਜੇ ਸਾਨੂੰ ਫੋਨ ਕਾਲ ਆਂਦੀ ਆ ਕਿ ਪੰਡੋਰੀ ਰੋਡ ਤੇ ਇਹਦੇ ਪੰਜ ਸਾਫ ਦੇ ਗਦਾਮਾਂ ਦੇ ਅੰਦਰ ਨਾ ਅੱਗ ਲੱਗ ਗਈ ਆ ਅਸੀਂ ਤੁਰੰਤ ਕਾਰਵਾਈ ਕਰਦੇ ਤਿੰਨ ਫਾਇਰ ਗੇਡ ਦੀਆਂ ਗੱਡੀਆਂ ਮੌਕੇ ਤੇ ਪਹੁੰਚਾਤੀਆਂ ਇੱਕ ਵਾਂ ਬਟਾਲੇ ਨੂੰ ਫੋਨ ਕਰਤਾ ਬਟਾਲੇੋਂ ਗੱਡੀ 2 ਮਿੰਟ ਚ ਆ ਰਹੀ ਐ ਇੱਥੇ ਤੇ ਤਕਰੀਬਨ ਅੱਗ ਦੇ ਕੰਟਰੋਲ ਹੀ ਆ ਜਿਹੜਾ ਖਤਰੇ ਵਾਲਾ ਕੰਮ ਉਹ ਟਲ ਗਿਆ ਅੱਗ ਨੇ ਕਿਸੇ ਵੀ ਘਰ ਪਾਇਆ ਨਹੀਂ ਕਿ ਆਗਨੇ ਗਦਾਮਾਂ ਦੇ ਚਾਰੇ ਪਾਸੇ ਘੇਰਾ ਪਾਇਆ ਹੋਦਾ ਜੀ ਇਹ ਤੁਸੀਂ ਵੇਖ ਸਕਦੇ ਫੋਟੋ ਲੈ ਸਕਦੇ ਹੋ ਕਿ ਕਿੰਦਾ ਆਗਨੇ ਸਾਰੇ ਪਾਸੇ ਘੇਰਾ ਪਾਇਦਾ ਹੈ ਕਿਹੜੀ ਕਿਹੜੀ ਚੀਜ਼ ਇਹ ਰੇਟ ਤੇ ਲਈ ਹੈ ਇਹ ਫਿਲਹਾਲ ਤੇ ਇਹ ਲੱਕੜ ਦੇ ਕ੍ਰੇਟਰ ਤੇ ਪਲਾਸਟਿਕ ਦੇ ਕ੍ਰੇਟ ਆ ਇਹ ਇਹਨਾਂ ਨੂੰ ਹੇ ਲੱਗੀ ਅੱਗ ਚਲੋ ਅੰਦਰ ਬਚਾਓ ਆ ਕਣ ਕਣ ਕਦਾ ਬਚਾਓ ਕਿੰਨਾ ਕਣ ਸਾਮ ਨਹੀਂ ਇਹਦਾ ਹਜੇ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ ਇਹ ਹੁਣ ਇਨਸਪੈਕਟਰ ਸਾਹਿਬ ਨੂੰ ਪੁੱਛਣਾ ਵੀ ਕੀ ਹੈ ਨਹੀਂ 70% ਕੰਟਰੋਲ ਪਾ ਲਿਆ ਜੀ 30% ਰਹਿ ਗਿਆ ਜੀ ਗਦਾਮ ਦੇ ਅੰਦਰ ਪਿਆ ਅਨਾਜ ਹਜੇ ਤਾਂ ਸੇਫ ਹੀ ਲੱਗਦਾ ਮੈਨੂੰ ਚਲੋ ਹੋਰ ਕਿੰਨਾ ਸਮਾਂ ਲੱਗ ਸਕਦਾ ਬਸ ਇੱਕ ਘੰਟਾ ਅੱਧਾ ਘੰਟਾ ਲੱਗਦਾ ਹੈ ਬੋਰੀਆਂ ਦਾ ਬਚਾਅ ਬੋਰੀਆਂ ਦਾ ਬਚਾਅ ਤਕਰੀਬਨ ਲੱਗਦਾ ਮੈਨੂੰ ਹਜੇ ਤੱਕ ਇਹ ਸਾਰਾ ਇਹ ਨਹੀਂ ਅੰਦਾਜ਼ਾ ਨਹੀਂ ਲਗਾ ਸਕਿਆ ਕਿੰਦਾਂ ਲੱਗੀ ਆ ਇਹਦਾ ਇਹ ਪਤਾ ਨਹੀਂ ਲੱਗ ਸਕਿਆ ਜਸਵੀਰ ਕੋਲ ਗੜਾ ਉਹਨਾਂ ਪੰਸਬ ਦਾ ਆਪਣੇ ਮੇਰੇ ਵਾਲੋ ਇਲੈਕਸ਼ਨ ਡਿਊਟੀ ਸੀ ਮੈਂ ਇਲੈਕਸ਼ਨ ਡਿਊਟੀ ਅਟੈਂਡ ਕਰ ਰਿਹਾ ਸੀ ਮੈਨੂੰ ਉੱਥੋਂ ਫੋਨ ਆਇਆ ਕਿ ਇੱਧਰ ਅੱਗ ਲੱਗੀ ਆ ਐਕਚੁਅਲੀ ਅੱਗ ਲੱਗੀ ਆ ਜਿਹੜਾ ਲੱਗੇ ਨਾਰਸ ਪੇ ਆ ਉਹਨਾਂ ਨੇ ਅੱਗ ਲਾਤੀ ਥੇ ਤੇ ਇਹਨਾਂ ਨੇ ਕ੍ਰੇਟਾਂ ਨੇ ਅੱ ਉਸ ਤੋਂ ਬਾਅਦ ਆਪਾਂ ਫਾਰਗੈਟ ਨੂੰ ਫੋਨ ਕੀਤਾ ਅੱਗੇ ਚੰਗੀ ਜੋਰ ਨਾਲ ਅੱਗ ਫੜ ਲਈ ਜਿਹਦੇ ਕਿ ਕਾਫੀ ਜਿਆਦਾ ਅੱਗ ਲੱਗੀ ਗੜੋਂ ਨੂੰ ਕਰੇਟਾਂ ਚ ਕਬਰਾਂ ਚ ਤੇ ਅੰਦਰ ਵੀ ਤੁਹਾਡੇ ਸਾਹਮਣੇ ਚੱਕਿਆਂ ਨੂੰ ਵੀ ਆਪਾਂ ਪਾਣੀ ਪੂਣੀ ਲਾ ਰਹੇ ਆ ਕਿ ਇੱਥੇ ਵੀ ਥੋੜਾ ਮਤਾਂ ਨੁਕਸਾਨ ਹੋਇਆ ਤੇ ਬਾਕੀ ਜਿੰਨਾ ਵੀ ਨੁਕਸਾਨ ਹੈ ਬਾਅਦ ਚ ਪਤਾ ਲੱਗੇਗਾ ਹਣ ਕੰਮ ਮੁੱਕਣ ਤੋਂ ਬਾਅਦ ਕਿੰਨਾ ਹੋਇਆ ਕਿੰਨੇ ਕਰੇਟਾਂ ਗਏ ਫੇ ਇੱਥੇ ਦੇ ਕਟੋ-ਕਟ ਆਪਣੇ 14000 ਕਰੇਟ ਪਏ ਆ ਇਹ ਸਿਰੋਂ ਬਾਅਦ ਚ ਪਤਾ ਲੱਗੇਗਾ ਆਪਾਂ ਗਿਣਤੀ ਮਾਰਨ ਤੋਂ ਬਾਅਦ ਕਿ ਸੜਿਆ ਕੀ ਨਹੀਂ ਨੁਕਸਾਨ ਕਿੰਨਾ ਲੱਗਾ ਅਨੁਮਾਨ ਕਿੰਨਾ ਲੱਗਾ ਕਾਫੀ ਨੁ ਉਹ ਜਿੰਨੀ ਤੋਂ ਬਾਅਦ ਹੀ ਪਾਲ ਲੱਗੇਗਾ ਹੁਣ ਅੱਗੇ ਵੀ ਜਾ ਯਾਰ ਕਿੰਨੀਆਂ ਗੱਡੀਆਂ ਜਾਂਦਾ ਇੱਥੇ ਚਾਰ ਗੱਡੀਆਂ ਪੰਜਵੀਂ ਗੱਡੀ ਆ ਰਹੀ ਹੈ ਫਰਿਜਰ ਦੀ ਚਾਰ ਗੱਡੀਆਂ ਆ ਗਈਆਂ ਅੱਗ ਕਰਨ ਕਰਨ ਕੀ ਜਾ ਕੇ ਕਾਰਨ ਅੱਗ ਸਾਹਮਣੇ ਆਪਣੇ ਇੱਥੇ ਨਾਲ ਦੇਖੋ ਸਾਡੇ ਸਾਹਮਣੇ ਨਾਲ ਨੂੰ ਅੱਗ ਲਾਈ ਸੀਗੇ ਨੇ ਇੱਕ ਇੱਕ ਕਿਸਾਨ ਨੇ ਲਾਈ ਕਿਾ ਕਿਧਾ ਬਰੋ ਕਿ ਲੱਗਦੀ ਏ ਇੱਕ ਇਹ ਕਿਸਾਨ ਨੇ ਲਾਈ ਹੋਣੀ ਆ ਹਾਂਜੀ ਕੀ ਮੰਗ ਕਰਦੇ ਤੁਸੀਂ ਮੰਗ ਗਿਆ ਨੂੰ ਆਪਣਾ ਕਿ ਇਹਨਾਂ ਨੂੰ ਸਖਤ ਸਜ਼ਾ ਦਿੱਤੀ ਜਿਨ੍ਹਾਂ ਨੇ ਅੱਗ ਲਾਈ ਆ ਹੁਣ ਅੱਗ ਦੇ ਕਾਬੂ ਪਾ ਲੈਗਾ ਹਾਂ ਕਾਬੂ ਹਜੇ ਤੱਕ ਕਾਬੂ ਪੈ ਪੈ